ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਹਾਂ ਜੀ ਪਿਉਰ ਟਸਰ ਸਿਲਕ ਦੇ ਸੂਟ ਲੈ ਕੇ ਆਏ, ਵਿਦ ਦੁਪੱਟਾ ਸੂਟ ਰਹਿਣਗੇ, ਜਿਨ੍ਹਾਂ ਦਾ ਪ੍ਰਾਈਸ ਰਹੂਗਾ 3550, ਵਿਦ ਸ਼ਿਪਿੰਗ ਰਹੂਗਾ। ਟੀ ਸਟਾਰ ਬ੍ਰਾਂਡ ਦੇ ਰਹਿਣਗੇ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ ਜਿਹੜਾ ਬਲੈਕ ਕਲਰ ਦੇ ਵਿੱਚ ਰੈਡੀ ਕੀਤਾ ਹੋਇਆ ਹੈਗਾ ਤੇ ਪਿਉਰ ਟਸਰ ਸਿਲਕ ਦਾ ਫੈਬਰਿਕ ਰਹੂਗਾ। ਲਓ ਜੀ, ਇਹ ਵਾਲੀ ਰਹੂਗੀ ਜੀ ਸ਼ਰਟ ਰਹੂਗੀ, ਟੀ ਸਟਾਰ ਬ੍ਰਾਂਡ ਦਾ ਫੈਬਰਿਕ ਰਹੂਗਾ ਤੇ ਨਾਲ ਹੈਗੀ ਹੈਗੀ ਜਿਹੜੀ ਬਾਟਮ ਹੈਗੀ ਜੀ, ਪਿਓਰ ਕਰੇਪ ਦੀ ਬਾਟਮ ਹੈਗੀ ਨਾਲ ਇਸ ਤਰ੍ਹਾਂ। ਠੀਕ ਹੈ ਜੀ, ਵਿਦ ਦੁਪੱਟਾ ਸੂਟ ਨੇ। ਦੁਪੱਟੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਨੇਗੇ। ਚਿਨੌਨ ਦੇ ਦੁਪੱਟੇ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਹੈ। ਤੁਸੀਂ ਇਹਦਾ ਡਿਜ਼ਾਈਨ ਚੈੱਕ ਕਰੋ ਸਭ ਤੋਂ ਪਹਿਲਾਂ। ਲਓ ਜੀ, ਖੁੱਲੇ ਡੁੱਲੇ 2.5 ਮੀਟਰ ਦੇ ਦੁਪੱਟੇ ਰਹਿਣਗੇ। ਫੈਬਰਿਕ ਦੀ ਕੁਆਲਿਟੀ ਬਹੁਤ ਵਧੀਆ ਹੈਗੀ। ਜਦੋਂ ਤੁਸੀਂ ਦੁਪੱਟਾ ਇਸ ਤਰ੍ਹਾਂ ਵੀਅਰ ਕਰੋਗੇ ਹਨਾ, ਲੈਸ ਦੀ ਫਿਨਿਸ਼ਿੰਗ ਕਰਵਾ ਲਿਓ ਤੇ ਸਟਿਚਿੰਗ ਵਗੈਰਾ ਜਦੋਂ ਤੁਸੀਂ ਚਾਹੁੰਦੇ ਹੋ ਉਦੋਂ ਤੁਸੀਂ ਕਰਵਾ ਸਕਦੇ ਹੋਗੇ। ਠੀਕ ਹੈ ਜੀ, 3550 ਪ੍ਰਾਈਸ ਰਹੂਗਾ ਸੋ ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ। ਨੈਕਸਟ ਡਿਜ਼ਾਈਨ ਤੁਸੀਂ ਕਲਰ ਚੈੱਕ ਕਰ ਸਕਦੇ ਹੋਗੇ। ਗ੍ਰੀਨ ਕਲਰ ਦੇ ਵਿੱਚ ਪ੍ਰਿੰਟਿੰਗ ਹੋਈ ਹੋਈ ਹੈਗੀ, ਨਾਲ ਹੈਗੀ ਹੈਗੀ ਸਕਿਨ ਕਰੀਮ ਕਲਰ ਦੀ ਬਾਟਮ ਰਹੂਗੀ ਕਰੇਪ ਦੀ। ਇਸ ਤਰ੍ਹਾਂ ਦਾ ਕੰਬੀਨੇਸ਼ਨ ਹੈ। ਤੁਸੀਂ ਵਰਕ ਕਰਵਾ ਲਓ ਚਾਹੇ ਇਦਾਂ ਦਾ, ਜਿੱਦਾਂ ਦੀ ਸ਼ਰਟ ਦੇ ਵਿੱਚ ਡਿਜ਼ਾਈਨਿੰਗ ਹੈ। ਲਓ ਜੀ, ਇਹ ਬਲੈਕ ਦਾ ਨਾ ਦੂਜਾ ਕਲਰ ਹੀ ਹੈਗਾ, ਬਲੈਕ ਜਿਹੜਾ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਇਆ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਪ੍ਰਿੰਟ ਬਣਿਆ ਹੋਇਆ ਹੈਗਾ। ਠੀਕ ਹੈ ਜੀ, ਦੁਪੱਟੇ ਦਾ ਸੇਮ ਪ੍ਰਿੰਟ ਹੈ, ਕਲਰ ਦਾ ਫਰਕ ਹੈਗਾ, ਪ੍ਰਾਈਸ ਸੇਮ ਰਹੂਗਾ। ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ, ਲਵੈਂਡਰ ਸ਼ੇਡ ਹੈਗਾ ਤੇ ਡਲ ਨਹੀਂ ਹੈਗਾ ਇਹ ਜਿਹੜਾ ਸ਼ੇਡ ਹੈਗਾ, ਬਹੁਤ ਵਧੀਆ ਪਿਆਰਾ ਜਿਹਾ ਕਲਰ ਹੈਗਾ ਤੇ ਤੁਸੀਂ ਪ੍ਰਿੰਟਿੰਗ ਡਿਜ਼ਾਈਨ ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਨਾਲ ਹੈਗੀ ਹੈ ਲਵੈਂਡਰ ਕਲਰ ਦੀ ਬਾਟਮ ਰਹੂਗੀ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ, ਇਹਦੀ ਡਿਜ਼ਾਈਨਿੰਗ ਥੋੜੀ ਜਿਹੀ ਅਲੱਗ ਹੈ, ਡਿਫਰੈਂਟ ਸਟਾਈਲ ਦੇ ਵਿੱਚ ਹੈ, ਲਾਈਨਾਂ ਵਾਲਾ। ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ, ਇਦਾਂ ਡਿਜ਼ਾਈਨ ਬਣਿਆ ਹੋਇਆ ਵਿਦ ਦੁਪੱਟਾ, ਜੋ ਕਿ ਭੈਣਾਂ ਬਹੁਤ ਜ਼ਿਆਦਾ ਲਾਈਕ ਕਰਦੀਆਂ ਨੇ ਵਿਦ ਦੁਪੱਟਾ ਸੂਟ। 3550 ਪ੍ਰਾਈਸ ਹੈ। ਫੈਬਰਿਕ ਦੀ ਕੁਆਲਿਟੀ, ਸਾਡੇ ਬੁਟੀਕ ਦੇ ਉੱਪਰੋਂ ਕੋਈ ਵੀ ਤੁਸੀਂ ਫੈਬਰਿਕ ਹਨਾ ਬਾਏ ਕਰੋਗੇ, ਜ਼ਿਆਦਾ ਆਪਾਂ ਟੀਸਟਾ ਬ੍ਰਾਂਡ ਦਾ ਲੈ ਕੇ ਆਉਣਗੇ ਤੇ ਕੁਆਲਿਟੀ ਮਿਲੂਗੀ ਵੀ ਹਾਂ ਵੀ ਫੈਬਰਿਕ ਦੀ ਕੁਆਲਿਟੀ ਆਪਾਂ ਲੈ ਕੇ ਆਉਣਗੇ। ਲਓ ਜੀ, ਜੋ ਕਿ ਸੂਟ ਕੁਆਲਿਟੀ ਅਕੋਰਡਿੰਗ ਹੀ ਸੂਟ ਹੈ ਜਿਹੜਾ ਪਾਇਆ ਵਧੀਆ ਲੱਗਦਾ ਹੈਗਾ।
ਨੈਕਸਟ ਹੈਗਾ ਜੀ ਬਲੈਕ ਕਲਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਇਹ ਵਾਲੀ ਬਾਟਮ ਹੈਗੀ, ਇਹ ਵਾਲੀ ਸ਼ਰਟ ਰਹੂਗੀ। ਟਸਰ ਸਿਲਕ ਫੈਬਰਿਕ ਦਾ ਨਾਮ ਹੈਗਾ ਤੇ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਹੈਗਾ। ਜਿੱਦਾਂ ਕਿ ਇਹਦੇ ਵਿੱਚ ਡਾਟਸ ਦਾ ਡਿਜ਼ਾਈਨ ਦਿੱਤਾ ਹੋਇਆ ਹੈ ਨਾ, ਤੇ ਫੋਰ ਸਾਈਡ ਬਾਰਡਰ ਆ ਗਿਆ। ਲਓ ਜੀ, ਇਸ ਤਰ੍ਹਾਂ ਤੁਸੀਂ ਦੁਪੱਟਾ ਦੇਖ ਸਕਦੇ ਹੋਗੇ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਪਿੰਕ ਕਲਰ ਦੇ ਵਿੱਚ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ। ਜਿੱਦਾਂ ਕਿ ਇਹਦੇ ਵਿੱਚ ਡਿਜ਼ਾਈਨਿੰਗ ਅਲੱਗ-ਅਲੱਗ ਹੈ। ਜੇ ਕਈ ਭੈਣਾਂ ਆਰਡਰ ਕਰਦੀਆਂ ਨੇ, 3 ਤੋਂ 4 ਸੂਟ ਇੱਕ ਵੀਡੀਓ ਦੇ ਵਿੱਚ ਆਰਡਰ ਕਰਨੇ ਹੁੰਦੇ ਨੇ, ਤਾਂ ਤੁਸੀਂ ਇਹਦੇ ਵਿੱਚੋਂ ਕਰ ਸਕਦੇ ਹੋਗੇ। ਇਸ ਤਰ੍ਹਾਂ ਇਹ ਵਾਲੀ ਬਾਟਮ ਰਹੂਗੀ, ਇਹ ਵਾਲੀ ਸ਼ਰਟ ਰਹੂਗੀ। ਦੁਪੱਟਾ ਇਹਦਾ ਤੁਸੀਂ ਚੈੱਕ ਕਰਵਾ ਦਿੰਦੇ ਆਪਾਂ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ। ਦੇਖੋ ਕਲਰ ਕਿੰਨਾ ਜ਼ਿਆਦਾ ਸੋਹਣਾ ਹੈਗਾ। ਠੀਕ ਹੈ ਜੀ, ਇਹਦੇ ਉੱਪਰ ਤੁਸੀਂ ਆਫ ਵਾਈਟ ਕਲਰ ਦੀ ਲੈਸ ਦੀ ਫਿਨਿਸ਼ਿੰਗ ਕਰਵਾ ਸਕਦੇ ਹੋਗੇ। ਨੈਕਸਟ ਕਲਰ ਇਹਦੇ ਵਿੱਚ ਹੈਗਾ ਰਸਟ ਸ਼ੇਡ ਹੈਗਾ। ਲਓ ਜੀ, ਪੂਰੇ ਐਨ ਪ੍ਰੋਪਰ ਖੋਲ ਕੇ ਦਿਖਾ ਰਹੇ ਹਾਂ ਤੁਹਾਨੂੰ ਸੂਟ। ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ, ਲੇਟੈਸਟ ਡਿਜ਼ਾਈਨ ਨੇਗੇ, ਨਿਊ ਪ੍ਰਿੰਟਿੰਗ ਹੈਗੀ ਤੇ ਇਸ ਤਰ੍ਹਾਂ ਇਹ ਵਾਲੀ ਬਾਟਮ ਰਹੂਗੀ ਤੇ ਨਾਲ ਹੈਗਾ ਸੇਮ ਦੁਪੱਟਾ। ਜਿੱਦਾਂ ਕਿ ਮੈਂ ਤੁਹਾਨੂੰ ਪਿੰਕ ਸ਼ੇਡ ਦਾ ਦਿਖਾਇਆ ਨਾ ਦੁਪੱਟਾ, ਇਹਦਾ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਜਿੱਦਾਂ ਕਿ ਤੁਹਾਨੂੰ ਛੋਟੇ-ਮੋਟੇ ਫੰਕਸ਼ਨ ਆਉਂਦੇ ਨੇਗੇ, ਤੁਸੀਂ ਉਹਨਾਂ ਤੇ ਵੀਅਰ ਕਰ ਸਕਦੇ ਹੋ। ਇਹ ਵਾਲੇ ਦੁਪੱਟੇ ਵਧੀਆ ਸੋਹਣੇ ਲੱਗਦੇ ਨੇਗੇ ਇਸ ਤਰ੍ਹਾਂ। ਲਓ ਜੀ, ਡਿਜ਼ਾਈਨ ਹੈਗਾ ਕਰੀਮ ਸ਼ੇਡ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ ਜੀ। ਬਾਟਮ ਨਾਲ ਅਟੈਚ ਹੋਣਗੀਆਂ ਸਾਰਿਆਂ ਦੇ। ਲਓ ਜੀ, ਕਰੀਮ ਦੇ ਉੱਪਰ ਤੁਸੀਂ ਡਿਜ਼ਾਈਨ ਦੇਖੋ, ਪ੍ਰਿੰਟ, ਫੈਬਰਿਕ ਦੇਖੋ ਤੁਸੀਂ, ਇਹਨਾਂ ਦੇ ਵਿੱਚ ਨਾ ਲਾਈਨਾਂ ਨਹੀਂ ਗੀਆਂ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਥੋੜ੍ਹਾ ਜਿਹਾ ਲਾਈਟ ਕਲਰ ਹੈ ਨਾ, ਤੁਹਾਨੂੰ ਇਹਦੇ ਵਿੱਚ ਸ਼ੋ ਹੋਊਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਇਸ ਤਰ੍ਹਾਂ ਇਹ ਬਾਟਮ ਹੈਗੀ ਨਾਲ ਕਰੀਮ ਸ਼ੇਡ ਦੇ ਵਿੱਚ ਤੇ ਦੁਪੱਟਾ ਇਹਦਾ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਊਗਾ। ਜਿਗ ਜੈਗ ਬਣੇ ਹੋਏ ਨੇ ਦੁਪੱਟੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪ੍ਰੋਪਰ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਅਸੀਂ ਦੁਪੱਟੇ ਛੋਟੇ ਵਾਲੇ ਸੂਟ ਨਹੀਂ ਲੈ ਕੇ ਆਉਂਦੇ ਕਦੇ ਵੀ, ਸਾਨੂੰ ਵੀ ਨਹੀਂ ਪਸੰਦ, ਕਸਟਮਰ ਵੀ ਨਹੀਂ ਲਾਈਕ ਕਰਦੇ ਹੈਗੇ। ਠੀਕ ਹੈ ਜੀ, ਇਹ ਤੁਸੀਂ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਆਰਡਰ ਕਰ ਸਕਦੇ ਹੋਗੇ। 3550 ਪ੍ਰਾਈਸ ਰਹੂਗਾ। ਲਓ ਜੀ, ਲਓ ਜੀ, ਓਨੀਅਨ ਸ਼ੇਡ ਹੈਗਾ। ਇਸ ਤੋਂ ਬਾਅਦ ਇਹਦਾ ਵੀ ਤੁਸੀਂ ਪ੍ਰਿੰਟ ਡਿਜ਼ਾਈਨ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਸ ਤਰ੍ਹਾਂ ਦੀ ਰਹੂਗੀ ਜੀ ਬਾਟਮ ਰਹੂਗੀ, ਇਹ ਵਾਲੀ ਸ਼ਰਟ ਰਹੂਗੀ ਤੇ ਇਦਾਂ ਇਹਦੇ ਨਾਲ ਰਹੂਗਾ ਜੀ ਦੁਪੱਟਾ। ਠੀਕ ਹੈ ਜੀ। ਲਓ ਦੇਖੋ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇਗੇ, ਖੁੱਲੇ ਡੁੱਲੇ ਐਨ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ। ਸਰਦਾਰੀ ਲੁੱਕ ਦੇ ਵਿੱਚ ਸੂਟ ਨੇ, ਕੋਈ ਵੀ ਇਦਾਂ ਦਾ ਸੂਟ ਨਹੀਂ ਹੈਗਾ ਵੀ ਕੋਈ ਕਲਰ ਵੀ ਵਧੀਆ ਨਹੀਂ ਹੈਗਾ, ਕੋਈ ਪ੍ਰਿੰਟ ਵੀ ਨਹੀਂ ਵਧੀਆ। ਸਾਰੇ ਕਲਰ ਵੀ ਵਧੀਆ ਨੇ, ਸਾਰੇ ਪ੍ਰਿੰਟਿੰਗ ਡਿਜ਼ਾਈਨ ਵੀ ਵਧੀਆ ਨੇਗੇ। ਠੀਕ ਹੈ ਜੀ। ਜਿੰਨੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, 1, 2, 3, ਜਿਵੇਂ ਜਿਵੇਂ ਵੀ ਭੈਣਾਂ ਦੇ ਆਰਡਰ ਆਉਂਦੇ ਨੇ ਨਾ, ਤੁਸੀਂ ਆਪ ਹੀ ਸਮਝਦੇ ਹੋਵੋਗੇ ਵੀ ਮੈਂ ਕਿੱਦਾਂ ਕਹਿਣਾ ਚਾਹੁੰਦੀ ਹੈਗੀ, ਤਾਂ ਤੁਸੀਂ ਉਸ ਅਕੋਰਡਿੰਗ ਆਰਡਰ ਕਰ ਸਕਦੇ ਹੋਗੇ। ਉਮੀਦ ਹੈ ਜੀ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕੋਈ ਵੀ ਤੁਸੀਂ ਹੈਂਡ ਆਰੀ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਆਰਡਰ ਪਹਿਲਾਂ ਦੇ ਕੇ ਦਿਓ ਜੀ, ਕਿਉਂਕਿ ਟਾਈਮ ਸਿਰ ਤੁਹਾਨੂੰ ਜਿਹੜੇ ਸੂਟ ਮਿਲ ਸਕਣ। ਆਪਣੇ ਕੋਲੇ ਵਿਆਹਾਂ ਦਾ ਕੰਮ ਆਰਡਰ ਚੱਲ ਰਹੇ ਨੇ ਜੀ, ਤਾਂ ਕਰਕੇ ਨਾ ਵੀ ਤੁਹਾਡੇ ਵੀ ਸੂਟ ਦੇਖੋ ਨਾ ਲੇਟ ਨਾ ਹੋਣ। ਉਹਨਾਂ ਦੇ ਸੂਟ ਵੀ ਸਾਨੂੰ ਜਿਨ੍ਹਾਂ ਦੇ ਭੈਣਾਂ ਨੇ ਆਰਡਰ ਆਪਾਂ ਨੂੰ ਦੇ ਚੁੱਕੇ ਨੇ ਵਿਆਹਾਂ ਦੇ, ਉਹਨਾਂ ਦੇ ਵੀ ਮੈਂ ਟਾਈਮ ਸਿਰ ਕੰਮ ਕਰਕੇ ਦੇਣਾ ਹੁੰਦਾ ਹੈਗਾ। ਤਾਂ ਵੀ ਤੁਸੀਂ ਨਾ, ਮੈਂ ਪਹਿਲਾਂ ਕਹਿੰਦੀ ਹਾਂ ਕਿ ਜੇ ਤੁਹਾਨੂੰ ਮਤਲਬ ਤੁਹਾਡੀ ਮੈਰਿਜ ਦੇ ਵਿੱਚ 1.5 ਮਹੀਨਾ ਪਿਆ ਗਾ, ਤਾਂ ਤੁਸੀਂ ਮੈਨੂੰ ਪਹਿਲਾਂ ਆਪਣਾ ਆਰਡਰ ਦੇ ਕੇ ਚੱਲੋ ਤਾਂ ਕਿ ਤੁਹਾਨੂੰ ਟਾਈਮ ਤੇ ਮਿਲਣ ਸੂਟ। ਉਮੀਦ ਹੈ ਜੀ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।